ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਆਪਣੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਚਾਰ ਟਰੈਕਟਰ ਸੇਲ ਤੇ ਤੇ ਦੋ ਟਰਾਲੇ ਸੇਲ ਤੇ। ਚਲੋ ਕਰਦੇ ਹਾਂ ਅੱਗੇ ਵੀਡੀਓ ਵਿੱਚ ਗੱਲਬਾਤ ਤੇ ਬਣੇ ਰਹਿਣਾ ਐਂਡ ਤੱਕ ਨਾਲ। ਬਾਕੀ ਜਿਹੜੇ ਵੀਰ ਮਿੱਤਰ ਆਪਣੇ YouTube channel ਤੇ ਨਵੇਂ ਆ, YouTube channel ਨੂੰ ਕਰ ਲਓ ਸਬਸਕ੍ਰਾਈਬ, ਨੋਟੀਫਿਕੇਸ਼ਨ ਨੂੰ ਕਰ ਲਓ ਔਨ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਅਪਡੇਟ ਸਾਰਿਆਂ ਤੋਂ ਪਹਿਲਾਂ ਮਿਲ ਸਕੇ। ਚਲੋ ਕਰਦੇ ਹਾਂ ਅੱਗੇ ਵੀਡੀਓ ਸਟਾਰਟ ਤੇ ਬਣੇ ਰਹਿਣਾ ਐਂਡ ਤੱਕ ਨਾਲ। ਪਹਿਲਾ ਟਰੈਕਟਰ ਆ ਗਿਆ ਮਿੱਤਰੋ ਫੋਰਡ 3620, ਰੰਗ ਪੇਂਟ ਦੀ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ, ਪੂਰਾ ਸੋਹਣਾ ਸੁਨੱਖਾ ਟਰੈਕਟਰ ਆ। ਗੱਲ ਕਰੀਏ ਮਾਡਲ ਦੀ, ਟਰੈਕਟਰ ਦੇ 1996 ਮਾਡਲ ਆ, ਪੰਜਾਬ ਨੰਬਰ ਆ, PB number ਆ, 60% ਟਾਇਰਾਂ ਦੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਇੰਜਨ ਗੇਅਰ ਦੀ ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਆ, ਤੁਸੀਂ ਵਾਹ ਕੇ ਚਲਾ ਕੇ ਆਪਣੀ ਤਸੱਲੀ ਕਰਕੇ ਸੌਦਾ ਕਰ ਸਕਦੇ ਹੋ। ਡਿਮਾਂਡ ਰੱਖੀ ਵੀਰ ਨੇ 1,30,000 ਰੁਪਏ ਡਿਮਾਂਡ ਰੱਖੀ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਏਰੀਆ ਪੈਂਦਾ ਮੋਗਾ। ਬਾਕੀ ਕੰਟੈਕਟ ਨੰਬਰ ਪਾਤਾ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ, ਇਹ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਫੋਰਡ 36 ਵੀ ਟਰੈਕਟਰ ਖਰੀਦ ਸਕਦੇ ਹੋ। ਅਗਲਾ ਟਰੈਕਟਰ ਆ ਗਿਆ ਮਿੱਤਰੋ HMT 911, ਰੰਗ ਪੇਂਟ ਦਾ ਪੂਰਾ ਸੋਹਣਾ ਟਰੈਕਟਰ, ਤੁਸੀਂ ਵੀਡੀਓ ਵਿੱਚ ਕੰਡੀਸ਼ਨ ਚੈੱਕ ਕਰ ਸਕਦੇ ਹੋ। 1997 ਮਾਡਲ ਹੈ ਟਰੈਕਟਰ, ਪੰਜਾਬ ਨੰਬਰ ਆ, PB number ਆ, 50% ਟਾਇਰਾਂ ਦੀ ਕੰਡੀਸ਼ਨ ਆ, ਇੰਜਨ ਗੇਅਰ ਦਾ ਪੂਰਾ ਵਧੀਆ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਆ, ਤੁਸੀਂ ਵਾਹ ਕੇ ਚਲਾ ਕੇ ਆਪਣੀ ਤਸੱਲੀ ਕਰਕੇ ਟਰੈਕਟਰ ਦਾ ਸੌਦਾ ਕਰ ਸਕਦੇ ਹੋ। ਡਿਮਾਂਡ ਰੱਖੀ ਵੀਰਾਂ ਨੇ 1,30,000 ਰੁਪਏ ਡਿਮਾਂਡ ਰੱਖੀ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਏਰੀਆ ਪੈਂਦਾ ਜਲਾਲਾਬਾਦ। ਕਨੈਕਟ ਨੰਬਰ ਪਤਾ ਆਪਾਂ ਸਕਰੀਨ ਤੇ ਮਾਲਕ ਵੀਰਾਂ ਦਾ, ਇਹ ਨੰਬਰ ਤੇ ਕਨੈਕਟ ਕਰਕੇ ਤੁਸੀਂ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ HMT 911 tractor ਖਰੀਦ ਸਕਦੇ ਹੋ। ਅਗਲਾ ਟਰੈਕਟਰ ਆ ਗਿਆ ਮਿੱਤਰੋ ਮਹਿੰਦਰਾ 265 DI, ਰੰਗ ਪੇਂਟ ਦਾ ਸਾਰਾ ਓਰੀਜਨਲ ਆ, ਸ਼ੋਅ ਥੋੜ੍ਹੀ ਟੱਚਿੰਗ ਹੋਈ ਵੀ ਆ ਉੱਤੋਂ, ਪੂਰਾ 2000 ਮਾਡਲ ਆ, 2000 ਮਾਡਲ ਆ, ਪੰਜਾਬ ਨੰਬਰ ਆ, ਇੰਜਨ ਗੇਅਰ ਦਾ ਪੂਰਾ ਓਕੇ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ। ਬਾਕੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਡਿਮਾਂਡ ਰੱਖੀ ਵੀਰ ਨੇ 1,20,000 ਰੁਪਈਆ ਡਿਮਾਂਡ ਰੱਖੀ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਕਨੈਕਟ ਨੰਬਰ ਪਤਾ ਆਪਾਂ ਸਕਰੀਨ ਤੇ, ਨੰਬਰ ਤੇ ਕਨੈਕਟ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਆ। ਅਗਲਾ ਟਰੈਕਟਰ ਲੈ ਕੇ ਮਿੱਤਰੋ ਮਹਿੰਦਰਾ 475 DI, ਰੰਗ ਪੇਂਟ ਦਾ ਸਾਰਾ ਟਰੈਕਟਰ ਆਲ ਓਰੀਜਨਲ ਆ, ਪੰਜਾਬ ਨੰਬਰ ਆ, PB number ਆ। ਮਾਡਲ ਦੀ ਗੱਲ ਕਰੀਏ ਤਾਂ ਪੂਰਾ 2000 ਮਾਡਲ ਹੈ ਟਰੈਕਟਰ ਤੇ 90% ਟਾਇਰਾਂ ਦੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। 90% ਟਾਇਰਾਂ ਦੀ ਕੰਡੀਸ਼ਨ ਆ, ਇੰਜਨ ਗੇਅਰ ਦਾ ਪੂਰਾ ਓਕੇ ਆ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਆ, ਤੁਸੀਂ ਵਾਹ ਕੇ ਚਲਾ ਕੇ ਸੌਦਾ ਕਰ ਸਕਦੇ ਆ। ਰੰਗ ਪੇਂਟ ਦਾ ਸਾਰਾ ਓਰੀਜਨਲ ਆ। ਡਿਮਾਂਡ ਰੱਖੀ ਵੀਰਾਂ ਨੇ ਟਰੈਕਟਰ ਦੀ 1,70,000 ਰੁਪਈਆ ਟਰੈਕਟਰ ਦੀ ਡਿਮਾਂਡ ਰੱਖੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਕੰਟੈਕਟ ਨੰਬਰ ਪਾਤਾ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ, ਨੰਬਰ ਤੇ ਕਨੈਕਟ ਕਰਕੇ ਤੁਸੀਂ ਇਹ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਮਹਿੰਦਰਾ 475 DI Punjab number ਪੂਰਾ 2000 ਮਾਡਲ ਟਰੈਕਟਰ ਖਰੀਦ ਸਕਦੇ ਹੋ। ਅੱਗੇ ਆ ਗਿਆ ਮਤਲਬ ਟਰਾਲਾ, 11 ਫੁੱਟ ਲੰਬਾਈ ਹੈ ਟਰਾਲੇ ਦੀ, 6.25 ਫੁੱਟ ਚੌੜਾਈ ਹੈ ਟਰਾਲੇ ਦੀ, ਮਿੱਟੀ ਵਾਲਾ ਟਰਾਲਾ, 25 ਟਨ ਦਾ ਜੈਕ ਲੱਗਿਆ ਟਰਾਲੇ ਨੂੰ, 10 ਨਟਾਂ ਹੱਬਾਂ ਏ। ਬਾਕੀ ਬਾਡੀ ਲਾਈਨ ਦਾ ਫਰਸ਼ ਆ, ਸਾਰਾ ਟਰਾਲਾ ਸਾਫ ਸੁਥਰੀ ਕੰਡੀਸ਼ਨ ਦਾ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਕਿਤੋਂ ਗਲਿਆ ਨਿਗਾ, ਸਾਰੀ ਸਾਫ ਸੁਥਰੀ ਕੰਡੀਸ਼ਨ ਦਾ, ਰੰਗ ਪੇਂਟ ਵੀ ਪੂਰਾ ਵਧੀਆ ਟਰਾਲੇ ਦਾ। ਡਿਮਾਂਡ ਰੱਖੀ ਵੀਰਾਂ ਨੇ 1,50,000 ਰੁਪਈਆ ਟਰਾਲੇ ਦੀ ਡਿਮਾਂਡ ਰੱਖੀ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਕਨੈਕਟ ਨੰਬਰ ਪਾਤਾ ਆਪਾਂ ਸਕਰੀਨ ਤੇ ਮਾਲਕ ਵੀਰਾਂ ਦਾ, ਇਹ ਨੰਬਰ ਤੇ ਕਨੈਕਟ ਕਰਕੇ ਤੁਸੀਂ ਇਹ ਟਰਾਲੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ 11 6.25 ਦਾ ਮਿੱਟੀ ਵਾਲਾ ਜੈਕ ਵਾਲਾ ਟਰਾਲਾ ਖਰੀਦ ਸਕਦੇ ਹੋ। ਅੱਗੇ ਫੇਰ ਆ ਗਿਆ ਮਿੱਤਰੋ ਟਰਾਲਾ। ਇਹ ਟਰਾਲਾ ਵੀ 11 ਫੁੱਟ ਲੰਬਾਈ 'ਚ ਆ, 6.25 ਫੁੱਟ ਚੌੜਾਈ 'ਚ ਇਹ ਟਰਾਲਾ ਵੀ। 25 ਟਨ ਦਾ ਇਹਨੂੰ ਜੈਕ ਲੱਗਿਆ, 10 ਨਟੀਆਂ ਹੱਬਾਂ। ਬਾਕੀ ਬਾਡੀ ਲਾਈਨ ਦਾ ਸਾਰਾ ਟਰਾਲਾ ਇਹ ਵੀ ਸਾਫ ਸੁਥਰੀ ਕੰਡੀਸ਼ਨ ਦਾ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਕਿਤੋਂ ਗਲਿਆ ਨੀਗਾ, ਸਾਈਡ ਵਗੈਰਾ, ਫਰਸ਼ ਵਗੈਰਾ ਸਾਰਾ ਸਾਫ ਸੁਥਰੀ ਕੰਡੀਸ਼ਨ ਦਾ, ਡਬਲ ਟਾਇਰ 'ਚ ਆ। ਤੇ ਡਿਮਾਂਡ ਰੱਖੀ ਵੀਰਾਂ ਨੇ ਟਰਾਲੇ ਦੀ 1,50,000 ਰੁਪਈਆ ਡਿਮਾਂਡ ਰੱਖੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਕੰਟੈਕਟ ਨੰਬਰ ਪਾਤਾ ਆਪਾਂ ਸਕਰੀਨ ਤੇ ਮਾਲਕ ਵੀਰਾਂ ਦਾ, ਇਹ ਨੰਬਰ ਤੇ ਕਨੈਕਟ ਕਰਕੇ ਤੁਸੀਂ ਇਹ ਟਰਾਲੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਮਿੱਟੀ ਵਾਲਾ 11 6.25 ਦਾ ਟਰਾਲਾ ਖਰੀਦ ਸਕਦੇ ਹੋ। ਚਲੋ ਮਿਲਦੇ ਹਾਂ ਅੱਗੇ ਮਿੱਤਰੋ ਇੱਕ ਨਵੀਂ ਵੀਡੀਓ ਵਿੱਚ।